ਵੈਦ ਸੁਜਾਨ ਨੇ ਤੱਕਿਆ ਤੇ ਗੁਰੂ ਦੇ ਸਿੱਖ ਐਨ ਆਨੰਦ ਦੇ ਵਿੱਚ, ਖੇੜੇ ਦੇ ਵਿੱਚ ਸਤਿਗੁਰੂ ਦੀ ਬਾਣੀ ਦਾ ਪਾਠ ਕਰਦੇ ਤੁਰੇ ਜਾ ਰਹੇ। ਕੋਈ ਚਿਹਰੇ ਤੇ ਅਕੇਵਾਂ ਨਹੀਂ, ਕੋਈ ਚਿਹਰੇ ਤੇ ਥਕੇਵਾਂ ਨਹੀਂ, ਐਨ ਕਦਮਾਂ ਦੀ ਰਫ਼ਤਾਰ ਬੜੀ ਤੇਜ਼ ਹੈ। ਵੈਦ ਸੁਜਾਨ ਆਪਣੇ ਮਨ ਨਾਲ ਫੈਸਲਾ ਕਰਕੇ ਕਹਿੰਦਾ, ਮਨਾ, ਦੁਨੀਆ ਦੇ ਧਨ ਪਦਾਰਥਾਂ ਦਾ ਆਨੰਦ ਮਾਣ ਲਿਆ, ਅੱਜ ਤੱਕ ਇਦਾਂ ਦਾ ਖੇੜਾ ਤੇ ਇਦਾਂ ਦਾ ਵਿਗਾਸ ਤੇਰੇ ਚਿਹਰੇ ਤੇ ਨਹੀਂ ਆਇਆ। ਉਹ ਤੁਰੇ ਜਾਂਦੇ ਸਿੱਖਾਂ ਨੂੰ ਬੇਨਤੀ ਕਰਕੇ ਕਹਿਣ ਲੱਗਾ, ਕਿੱਧਰ ਜਾ ਰਹੇ ਹੋ? ਸਿੱਖਾਂ ਨੇ ਆਖਿਆ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਜਾ ਰਹੇ ਹਾਂ। ਤੇ ਵੈਦ ਸੁਜਾਨ ਇੱਕ ਬੇਨਤੀ ਕਰਦਾ ਹੈ, ਕਹਿਣ ਲੱਗਾ, ਸਿੱਖੋ, ਆ ਜਿਹੜਾ ਆਨੰਦ ਹੈ, ਆ ਜਿਹੜਾ ਖੇੜਾ ਹੈ, ਜਿਹੜਾ ਵਿਗਾਸ ਹੈ ਤੁਹਾਡੇ ਚਿਹਰਿਆਂ ਤੇ, ਕਹਿੰਦਾ ਇਹ ਕਿੱਥੋਂ ਮਿਲਦਾ ਹੈ? ਸਿੱਖਾਂ ਨੇ ਆਖਿਆ, ਇਹ ਆਨੰਦ ਅਨੰਦਪੁਰ ਵਾਲਾ ਸਤਿਗੁਰੂ ਸਾਡੀ ਜ਼ਿੰਦਗੀ 'ਚ ਬਖਸ਼ਿਸ਼ ਕਰਦਾ ਹੈ। ਤੇ ਵੈਦ ਸੁਜਾਨ ਨੇ ਆਖਿਆ, ਸਿੱਖੋ, ਜੇ ਮੈਂ ਤੁਹਾਡੇ ਨਾਲ ਚੱਲਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਵੀ ਇਸ ਆਨੰਦ ਦਾ ਵਾਸੀ ਬਣਾ ਦੇਣਗੇ। ਤੇ ਸਿੱਖਾਂ ਨੇ ਆਖਿਆ, ਗੁਰੂ ਨਾਨਕ ਦਾ ਘਰ ਹੀ ਇੱਕ ਐਸਾ ਘਰ ਹੈ ਜਿਹੜਾ ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਨੂੰ ਤਾਣ, ਨਚੀਜਿਆਂ ਨੂੰ ਚੀਜ਼ ਤੇ ਨਿਆਸਰਿਆਂ ਨੂੰ ਬੋਲੋ ਜੀ ਆਸਰਾ ਦਿੰਦਾ ਹੈ। ਉਹਨਾਂ ਨੇ ਆਖਿਆ, ਉਸ ਦਰ ਦੇ ਉੱਤੇ ਕਦੇ ਕੋਈ ਵਖਰੇਵਾਂ ਨਹੀਂ ਹੈ, ਉੱਥੇ ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ, ਉੱਥੇ ਇਹ ਨਹੀਂ ਵੇਖਿਆ ਜਾਂਦਾ ਇੱਥੇ ਕੌਣ ਉੱਚਾ ਹੈ ਤੇ ਕੌਣ ਨੀਵਾਂ ਹੈ। ਤੇ ਸਿੱਖਾਂ ਨੇ ਕਿਹਾ, ਇਹ ਤਾਂ ਦਰ ਹੀ ਐਸਾ ਹੈ ਜਿਹੜਾ ਦਰ ਬੰਦੇ ਨੂੰ ਕਦੇ ਛੱਡਣਾ ਨਹੀਂ ਚਾਹੀਦਾ। ਵੈਦ ਸੁਜਾਨ ਕਹਿੰਦਾ, ਜੇ ਮੈਂ ਤੁਹਾਡੇ ਨਾਲ ਤੁਰਾਂ, ਸਤਿਗੁਰੂ ਮੈਨੂੰ ਅਨੰਦਪੁਰ ਦਾ ਵਾਸੀ ਬਣਾ ਲੈਣਗੇ। ਵੈਦ ਸੁਜਾਨ ਸਿੱਖਾਂ ਦੇ ਨਾਲ ਤੁਰ ਪਿਆ ਅਨੰਦਪੁਰ ਸਾਹਿਬ ਦੀ ਧਰਤੀ ਨੂੰ। ਤੇ ਸੁਣਿਓ ਪਿਆਰਿਓ, ਜਿਹਦੇ ਬਾਰੇ ਬੰਦੇ ਨੇ ਸੁਣਿਆ ਹੋਵੇ ਨਾ, ਫਿਰ ਮਨ ਵਿੱਚ ਤਾਂਘ ਹੁੰਦੀ ਹੈ, ਮੈਂ ਛੇਤੀ ਛੇਤੀ ਜਾ ਕੇ ਉਹਦੇ ਦਰਸ਼ਨ ਕਰਾਂ। ਵੈਦ ਸੁਜਾਨ ਸਿੱਖਾਂ ਨਾਲ ਤੁਰਿਆ ਜਾ ਰਿਹਾ। ਜਿਵੇਂ ਜਿਵੇਂ ਅਨੰਦਪੁਰ ਸਾਹਿਬ ਦੀ ਧਰਤੀ ਨੇੜੇ ਆ ਰਹੀ ਹੈ, ਵੈਦ ਸੁਜਾਨ ਦੇ ਅੰਦਰ ਦਰਸ਼ਨਾਂ ਦੀ ਤਾਂਘ ਵੱਧ ਰਹੀ ਹੈ, ਜਿਹਨੂੰ ਸਤਿਗੁਰੂ ਨੇ ਬਾਣੀ 'ਚ ਕਿਹਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਵੈਦ ਸੁਜਾਨ ਦੇ ਅੰਦਰ ਦਰਸ਼ਨਾਂ ਦੀ ਤਾਂਘ ਵੱਧ ਰਹੀ ਹੈ। ਤੇ ਜਦੋਂ ਸਿੱਖ ਪਹੁੰਚੇ ਨਾ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ, ਸਿੱਖਾਂ ਨੇ ਨਮਸਕਾਰ ਕੀਤੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ।
ਜਦੋਂ ਵੈਦ ਸੁਜਾਨ ਦੀ ਵਾਰੀ ਆਈ ਨਾ, ਵੈਦ ਸੁਜਾਨ ਨੇ ਆਪਣਾ ਸਿਰ ਜਦੋਂ ਸਤਿਗੁਰੂ ਦੇ ਚਰਨਾਂ ਤੇ ਰੱਖਿਆ, ਇੰਨਾ ਜੀਵਨ ਵਿੱਚ ਆਨੰਦ ਆਇਆ, ਐਨ ਜ਼ਿੰਦਗੀ ਆਨੰਦ ਨਾਲ ਭਰ ਗਈ। ਆਪਣਾ ਸਿਰ ਤਾਂਹ ਚੁੱਕ ਕੇ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਖਲੋ ਗਿਆ। ਸਤਿਗੁਰੂ ਮਹਾਰਾਜ ਕਹਿੰਦੇ, ਵੈਦ ਜੀ ਕੀ ਮੰਗਣ ਆਏ ਹੋ ਗੁਰੂ ਨਾਨਕ ਦੇ ਘਰ ਵਿੱਚੋਂ? ਕਿਹੜੀ ਬਖਸ਼ਿਸ਼ ਨਾਲ ਨਵਾਜੀਏ ਅੱਜ ਗੁਰੂ ਨਾਨਕ ਦੇ ਘਰ ਵਿੱਚੋਂ ਤੁਹਾਨੂੰ? ਵੈਦ ਸੁਜਾਨ ਦੇ ਹੱਥ ਜੁੜੇ ਨੇ, ਕਹਿਣ ਲੱਗਾ, ਪਾਤਸ਼ਾਹ ਜਿਹੜੇ ਅਨੰਦਪੁਰ ਦੇ ਵਾਸੀ ਤੁਸੀਂ ਆਪਣੇ ਸਿੱਖਾਂ ਨੂੰ ਬਣਾਇਆ ਹੈ ਨਾ, ਮਹਾਰਾਜ ਬਖਸ਼ਿਸ਼ ਕਰ ਦਿਓ, ਮੈਂ ਉਸ ਅਨੰਦਪੁਰ ਦੀ ਧਰਤੀ ਤੇ ਸਦਾ ਵਾਸਤੇ ਟਿਕਣਾ ਚਾਹੁੰਦਾ। ਮਹਾਰਾਜ ਕਿਰਪਾ ਕਰਿਓ, ਮੇਰੀ ਸੁਰਤ ਜਿਹੜੀ ਹੈ ਉਹ ਸਦਾ ਅਨੰਦਪੁਰ ਦੀ ਵਾਸੀ ਬਣ ਜਾਏ। ਮਹਾਰਾਜ ਨੇ ਵੈਦ ਸੁਜਾਨ ਨੂੰ ਤਿੰਨ ਵਚਨ ਕਹੇ। ਸਤਿਗੁਰੂ ਨੇ ਕਿਹਾ, ਵੈਦ ਜੀ ਤਿੰਨ ਚੀਜ਼ਾਂ ਆਪਣੀ ਜ਼ਿੰਦਗੀ 'ਚ ਕਮਾਉਣੀਆਂ ਨੇ। ਤੇ ਮਹਾਰਾਜ ਨੇ ਕਿਹਾ, ਕਾਹਲਾ ਨਾ ਪਈਂ, ਸਬਰ ਰੱਖ ਕੇ ਤਿੰਨ ਚੀਜ਼ਾਂ ਨੂੰ ਕਮਾਈ, ਜਿਸ ਦਿਨ ਤੇਰੀ ਕਮਾਈ ਪੂਰੀ ਹੋ ਗਈ ਨਾ, ਅਸੀਂ ਤੈਨੂੰ ਆਪ ਲੈਣ ਵਾਸਤੇ ਆਵਾਂਗੇ। ਉਹ ਤਿੰਨ ਚੀਜ਼ਾਂ ਸੀ। ਮਹਾਰਾਜ ਨੇ ਕਿਹਾ, ਸਭ ਤੋਂ ਪਹਿਲੀ ਗੱਲ ਆਪਣੀ ਜ਼ਿੰਦਗੀ 'ਚ ਕਿਰਤ ਕਰਨੀ ਹੈ, ਦੂਸਰਾ ਹੈ ਨਾਮ ਜਪਣਾ, ਤੇ ਤੀਸਰਾ ਹੈ ਵੰਡ ਛਕਣਾ। ਮਹਾਰਾਜ ਨੇ ਕਿਹਾ, ਪਹਿਲੀ ਤਾਂ ਗੱਲ ਤੇਰੀ ਕਿਰਤ ਸੁੱਚੀ ਹੋਣੀ ਚਾਹੀਦੀ ਹੈ, ਉਹਦੇ 'ਚ ਕੋਈ ਬੇਈਮਾਨੀ ਦਾ ਪੈਸਾ ਨਹੀਂ ਹੋਣਾ ਚਾਹੀਦਾ। ਤੇ ਸਤਿਗੁਰੂ ਨੇ ਕਿਹਾ, ਕਿਰਤ ਕਰਦਿਆਂ ਸਦਾ ਸੁਰਤ ਉਸ ਮਾਲਕ ਦੇ ਚਰਨਾਂ ਵਿੱਚ ਟਿਕੀ ਹੋਵੇ। ਤੇ ਮਹਾਰਾਜ ਨੇ ਕਿਹਾ, ਵੰਡ ਛਕਣਾ, ਤੇਰਾ ਸੁਭਾਅ ਜਿਹੜਾ ਹੈ ਪਰਉਪਕਾਰ ਵਾਲਾ ਬਣ ਜਾਏ। ਤੇ ਸਤਿਗੁਰੂ ਨੇ ਕਿਹਾ, ਜਿਸ ਦਿਨ ਇਹਨਾਂ ਤਿੰਨਾਂ ਚੀਜ਼ਾਂ ਦੀ ਕਮਾਈ ਹੋ ਗਈ ਨਾ ਤੇਰੀ ਜ਼ਿੰਦਗੀ 'ਚ, ਜਿਸ ਦਿਨ ਨਿਪੁੰਨ ਹੋ ਗਿਆ ਇਹਨਾਂ ਤਿੰਨ ਚੀਜ਼ਾਂ ਦੇ ਵਿੱਚ, ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਵੈਦ ਸੁਜਾਨ ਜੀ ਅਸੀਂ ਤੁਹਾਨੂੰ ਆਪ ਲੈਣ ਵਾਸਤੇ ਆਵਾਂਗੇ। ਨਮਸਕਾਰ ਕੀਤੀ ਸਤਿਗੁਰੂ ਦੇ ਚਰਨਾਂ 'ਚ। ਵੈਦ ਸੁਜਾਨ ਤੁਰ ਪਿਆ, ਹੁਸ਼ਿਆਰਪੁਰ ਜ਼ਿਲ੍ਹੇ ਦੇ ਅੰਦਰ ਚਲਿਆ ਗਿਆ ਤੇ ਸ਼ਾਮ ਦਾ ਵਕਤ ਹੋ ਗਿਆ। ਰਾਤ ਰਹਿਣ ਵਾਸਤੇ ਅੱਜ ਰੁਕਣਾ ਸੀ। ਜਦੋਂ ਪਿੰਡ ਵਿੱਚ ਪਹੁੰਚਿਆ ਤੇ ਉਹਨਾਂ ਨੇ ਪੁੱਛਿਆ ਕੌਣ ਹੋ? ਕਹਿਣ ਲੱਗਾ, ਮੈਂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਸਿੱਖ ਹਾਂ, ਇੱਕ ਰਾਤ ਤੁਹਾਡੇ ਨਗਰ ਵਿੱਚ ਕੱਟਣੀ ਹੈ। ਸਾਰਾ ਪਿੰਡ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਦਾ ਪਿੰਡ ਸੀ ਤੇ ਸਤਿਗੁਰੂ ਦੇ ਪਿਆਰਿਆਂ ਨੇ ਬੜਾ ਚਾਅ ਕੀਤਾ ਵੀ ਅੱਜ ਇੱਕ ਗੁਰੂ ਦਾ ਸਿੱਖ ਸਾਡੇ ਨਗਰ ਵਿੱਚ ਆਇਆ ਹੈ। ਪੁਰਾਣੇ ਸਮੇਂ 'ਚ ਨਾ ਜਦੋਂ ਸਿੱਖ ਨੂੰ ਸਿੱਖ ਮਿਲਦਾ ਸੀ ਤੇ ਚਾਅ ਚੜ੍ਹਦਾ ਸੀ।
ਉਹਨਾਂ ਨੇ ਬੜਾ ਚਾਅ ਕੀਤਾ ਤੇ ਵੈਦ ਸੁਜਾਨ ਨੇ ਉਸ ਪਿੰਡ ਵਿੱਚ ਰਹਿ ਕੇ ਇੱਕ ਕੱਖਾਂ ਦੀ ਕੁੱਲੀ ਬਣਾ ਲਈ ਪਿੰਡੋਂ ਬਾਹਰ, ਜਿੱਥੇ ਬੈਠ ਕੇ ਉਹ ਰੱਬ ਰੱਬ ਕਰਦਾ ਸੀ। ਪਿੰਡ ਦੇ ਵਿੱਚ ਜਦੋਂ ਵੀ ਡਾਕਟਰੀ ਸਹਾਇਤਾ ਕਿਸੇ ਨੂੰ ਚਾਹੀਦੀ ਸੀ, ਵੈਦ ਸੁਜਾਨ ਚੱਲ ਕੇ ਆਉਂਦਾ ਸੀ। ਦੇਖੋ ਹੁਣ ਗੁਰੂ ਦਾ ਜਿਹੜਾ ਬਚਨ ਸੀ ਨਾ, ਸੱਤ ਸਾਲ ਵੈਦ ਸੁਜਾਨ ਨੇ ਜ਼ਿੰਦਗੀ 'ਚ ਕਮਾਇਆ। ਅਸੀਂ ਤਾਂ ਦੋ ਚਾਰ ਦਿਨ ਗੁਰੂ ਅੱਗੇ ਅਰਦਾਸ ਕਰੀਏ ਤੇ ਅਰਦਾਸ ਪੂਰੀ ਨਾ ਨਾ ਹੋਵੇ, ਸਾਡਾ ਭਰੋਸਾ ਸਾਡੇ ਗੁਰੂ ਤੋਂ, ਬੋਲੋ ਜੀ, ਉੱਠ ਜਾਂਦਾ ਹੈ। ਸੱਤ ਸਾਲ ਗੁਰੂ ਦੇ ਬਚਨਾਂ ਦੀ ਕਮਾਈ ਕੀਤੀ ਵੈਦ ਸੁਜਾਨ ਨੇ, ਸੱਤ ਸਾਲ। ਤੇ ਜਦੋਂ ਸੱਤ ਸਾਲ ਗੁਜ਼ਰ ਗਏ ਨਾ, ਜਿਸ ਨਗਰ ਵਿੱਚ ਵੈਦ ਸੁਜਾਨ ਰਹਿੰਦਾ ਸੀ, ਬੜੀਆਂ ਰੌਣਕਾਂ ਬਣੀਆਂ ਅੱਜ। ਕੋਈ ਸਿੱਖ ਪ੍ਰਸ਼ਾਦਿਆਂ ਦੀ ਸੇਵਾ ਕਰ ਰਿਹਾ ਹੈ, ਕੋਈ ਸਿੱਖ ਪਾਣੀ ਦੀ ਸੇਵਾ ਕਰ ਰਿਹਾ ਹੈ। ਤੇ ਵੈਦ ਸੁਜਾਨ ਨੇ ਪੁੱਛਿਆ ਨਗਰ ਦੇ ਰਹਿਣ ਵਾਲੇ ਪਿਆਰਿਆਂ ਨੂੰ, ਕਹਿਣ ਲੱਗੇ, ਸਿੱਖੋ ਅੱਜ ਬੜੀ ਰੌਣਕ ਹੈ, ਕੀ ਕਾਰਨ ਹੈ? ਤੇ ਸਾਰੇ ਨਗਰ ਨੇ ਬੇਨਤੀ ਕੀਤੀ, ਵੈਦ ਜੀ ਅੱਜ ਕਲਗੀਧਰ ਪਾਤਸ਼ਾਹ ਮਹਾਰਾਜ ਇਸ ਨਗਰ ਵਿੱਚ ਆਏ ਹੋਏ ਨੇ। ਸੱਤ ਸਾਲਾਂ ਤੋਂ ਉਡੀਕ ਰਿਹਾ ਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਵੈਦ ਸੁਜਾਨ ਨੇ ਜਦੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਰੇ ਸੁਣਿਆ ਨਾ, ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਨਗਰ ਵਿੱਚ ਆਏ ਨੇ, ਵੈਦ ਸੁਜਾਨ ਦੌੜ ਤੁਰਿਆ ਅੱਜ ਗੁਰੂ ਦੇ ਦਰਸ਼ਨਾਂ ਨੂੰ। ਪਿੱਛੋਂ ਇੱਕ ਮਾਂ ਨੇ ਆਵਾਜ਼ ਮਾਰ ਕੇ ਆਖਿਆ, ਵੈਦ ਜੀ ਕਿੱਧਰ ਚੱਲੇ ਹੋ? ਕਹਿਣ ਲੱਗਾ, ਮੈਂ ਸਤਿਗੁਰੂ ਦੇ ਦਰਸ਼ਨ ਕਰਨ ਵਾਸਤੇ ਚੱਲਿਆ। ਉਸ ਮਾਂ ਦੇ ਬਚਨ ਸੀ, ਆਖਿਆ, ਵੈਦ ਜੀ ਮੇਰੀ ਧੀ ਬਿਮਾਰ ਹੈ, ਜੇ ਤੁਸੀਂ ਉਹਦਾ ਇਲਾਜ ਨਾ ਕੀਤਾ ਉਹਦੀ ਮੌਤ ਹੋ ਜਾਏਗੀ। ਹੁਣ ਪਰਚਾ ਪੈ ਗਿਆ ਗੁਰੂ ਦਾ। ਇੱਕ ਪਾਸੇ ਗੁਰੂ ਦੇ ਦਰਸ਼ਨ ਨੇ, ਦੂਜੇ ਪਾਸੇ ਪਰਉਪਕਾਰ ਕਰਨਾ ਹੈ। ਵੈਦ ਸੁਜਾਨ ਸਤਿਗੁਰੂ ਦੇ ਕੋਲ ਨਹੀਂ ਗਿਆ ਤੇ ਵਾਪਸ ਮੁੜ ਆਇਆ, ਪਰਚਾ ਪੈ ਗਿਆ। ਜਦੋਂ ਉਸ ਬੱਚੀ ਦਾ ਇਲਾਜ ਕੀਤਾ, ਸ਼ਾਮ ਦਾ ਵਕਤ ਹੋ ਗਿਆ ਤੇ ਵੈਦ ਸੁਜਾਨ ਕੱਖਾਂ ਦੀ ਕੁੱਲੀ ਵੱਲ ਨੂੰ ਤੁਰ ਪਿਆ। ਕੱਖਾਂ ਦੀ ਕੁੱਲੀ ਦੇ ਕੋਲ ਬੜੀ ਭੀੜ ਲੱਗੀ ਹੋਈ ਸੀ, ਸਾਰਿਆਂ ਨੂੰ ਪਾਸੇ ਕੀਤਾ। ਵੈਦ ਨੂੰ ਏਦਾਂ ਲੱਗਾ ਅੱਜ ਕੋਈ ਏਦਾਂ ਦਾ ਮਰੀਜ਼ ਆਇਆ ਹੈ, ਕੋਈ ਬਹੁਤ ਗੰਭੀਰ ਹਾਲਤ ਵਿੱਚ ਲੱਗਦਾ ਜਿਹੜਾ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਹੈ। ਜਦੋਂ ਸਾਰਿਆਂ ਨੂੰ ਪਾਸੇ ਕੀਤਾ ਨਾ, ਉਹਦੀ ਕੱਖਾਂ ਦੀ ਕੁੱਲੀ 'ਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਬੈਠੇ ਹੋਏ ਸੀ। ਮਹਾਰਾਜ ਉਹਦੀ ਕੱਖਾਂ ਦੀ ਕੁੱਲੀ 'ਚ ਬੈਠੇ ਨੇ। ਵੈਦ ਸੁਜਾਨ ਨੇ ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਦੋਂ ਤੱਕਿਆ ਨਾ ਆਪਣੀਆਂ ਅੱਖਾਂ ਨਾਲ, ਅੱਜ ਅੱਖਾਂ 'ਚੋਂ ਹੰਝੂਆਂ ਦਾ ਹੜ੍ਹ ਵਗਿਆ ਤੇ ਸਤਿਗੁਰੂ ਦੇ ਚਰਨਾਂ ਤੇ ਸੀਸ ਰੱਖ ਕੇ ਕਹਿਣ ਲੱਗਾ, ਮਹਾਰਾਜ ਤੁਸੀਂ ਏਦਾਂ ਵੀ ਨਵਾਜ਼ਦੇ ਹੋ ਆਪਣੇ ਸਿੱਖਾਂ ਨੂੰ?
ਮਹਾਰਾਜ, ਅੱਜ ਤੁਸੀਂ ਖੁਦ ਚੱਲ ਕੇ ਮੇਰੀ ਕੱਖਾਂ ਦੀ ਕੁੱਲੀ ਤੱਕ ਆਏ ਹੋ। ਜਦੋਂ ਮਹਾਰਾਜ ਦੇ ਚਰਨਾਂ ਤੇ ਸਿਰ ਰੱਖਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਵੈਦ ਸੁਜਾਨ ਜੀ, ਅੱਜ ਤੁਹਾਡੀ ਕਮਾਈ ਸੰਪੂਰਨ ਹੋ ਗਈ ਹੈ। ਮਹਾਰਾਜ ਨੇ ਆਖਿਆ, ਅੱਜ ਕਮਾਈ ਤੁਹਾਡੀ ਸੰਪੂਰਨ ਹੋ ਗਈ ਹੈ, ਅੱਜ ਤੁਸੀਂ ਗੁਰੂ ਦੇ ਬਚਨਾਂ ਦੇ ਪਹਿਰੇਦਾਰ ਬਣ ਗਏ ਹੋ। ਤੇ ਮਹਾਰਾਜ ਦੇ ਚਰਨਾਂ ਤੇ ਸਿਰ ਰੱਖਿਆ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨਾ ਨਾਲ ਲੈ ਕੇ ਤੁਰੇ ਵੈਦ ਸੁਜਾਨ ਨੂੰ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨਾਲ ਲੈ ਕੇ ਤੁਰੇ ਤੇ ਸਤਿਗੁਰੂ ਮਹਾਰਾਜ ਵੈਦ ਸੁਜਾਨ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਆਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਆ ਕੇ ਖੰਡੇ ਬਾਟੇ ਦੀ ਜਿਸ ਦਿਨ ਪੌਲ ਦਿੱਤੀ ਤੇ ਸਤਿਗੁਰੂ ਨੇ ਵੈਦ ਸੁਜਾਨ ਤੋਂ ਨਾਮ ਬਦਲ ਕੇ ਰੱਖਿਆ ਭਾਈ ਸੁਜਾਨ ਸਿੰਘ ਜੀ। ਇਹ ਪਰਉਪਕਾਰ ਨੇ ਸਾਡੇ ਗੁਰੂ ਦੇ, ਏਡੀਆਂ ਵੱਡੀਆਂ ਰਹਿਮਤਾਂ ਵਰਤਾਉਂਦੇ ਨੇ ਕਲਗੀਧਰ ਪਾਤਸ਼ਾਹ ਮਹਾਰਾਜ। ਤੇ ਪਿਆਰਿਓ, ਯਾਦ ਰੱਖਿਓ, ਸਤਿਗੁਰੂ ਨੇ ਇੱਕ ਬਚਨ ਕਿਹਾ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਮਹਾਰਾਜ ਨੇ ਕਿਹਾ, ਜਿੰਨਾ ਚਿਰ ਮੇਰਾ ਖਾਲਸਾ ਮੇਰਾ ਹੋ ਕੇ ਰਵੇਗਾ ਨਾ, ਸਤਿਗੁਰੂ ਨੇ ਕਿਹਾ ਮੈਂ ਆਪਣਾ ਸਾਰਾ ਤੇਜ ਪ੍ਰਤਾਪ ਆਪਣੇ ਖਾਲਸੇ 'ਚ ਪੈਦਾ ਕਰ ਦਿਆਂਗਾ। ਪਰ ਮਹਾਰਾਜ ਨੇ ਕਿਹਾ, ਜਬ ਇਹ ਗਹਿ ਵਿਪਰਨ ਕੀ ਰੀਤ, ਜਿਸ ਦਿਨ ਇਹਨਾਂ ਨੇ ਮੇਰਾ ਦਰ ਛੱਡ ਦਿੱਤਾ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਮਹਾਰਾਜ ਨੇ ਕਿਹਾ, ਮੈਂ ਫਿਰ ਕਦੀ ਵੀ ਇਹਨਾਂ ਦੇ ਨਾਲ ਨਹੀਂ ਖਲੋਵਾਂਗਾ। ਅੱਜ ਧਿਆਨ ਮਾਰੋ, ਜਿੰਨੇ ਕਾਪਾਂ ਜੁੜ ਕੇ ਬੈਠੇ ਆ, ਕੀ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਜਿਹੜਾ ਤੇਜ ਪ੍ਰਤਾਪ ਹੈ ਉਹ ਅੱਜ ਸਾਡੇ ਚਿਹਰਿਆਂ ਤੇ ਝਲਕਦਾ ਹੈ? ਜਿਹੜੀਆਂ ਬਖਸ਼ਿਸ਼ਾਂ ਤੇ ਜਿਹੜੀਆਂ ਰਹਿਮਤਾਂ ਨਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖਾਂ ਨੂੰ ਨਵਾਜਦੇ ਸੀ, ਕਿ ਅੱਜ ਅਸੀਂ ਉਹਨਾਂ ਬਖਸ਼ਿਸ਼ਾਂ ਦੇ ਪਾਤਰ ਬਣ ਪਾਏ ਹਾਂ? ਗੁਰੂ ਨੇ ਕੁਝ ਵੀ ਨਹੀਂ ਲੁਕੋ ਕੇ ਰੱਖਿਆ ਸਾਡੇ ਤੋਂ।